ਅੱਲਾ ਅੱਲਾ ਇੱਕ ਓੰਕਾਰ ਸਤਨਾਮ, ਉਹਦੇ ਹਿਰਦੇ 'ਚ ਵਸਿਆ। ਜਿਹਦੇ ਉੱਠਦਿਆਂ ਸਾਰ ਰਸਨਾ ਉੱਤੇ ਵਾਹਿਗੁਰੂ ਦਾ ਵਾਸਾ, ਉਹ ਪਰਮੇਸ਼ਰ ਦਾ ਵਾਸਾ, ਕਹਿੰਦੇ ਫਿਰ ਉਹ ਪਰਮੇਸ਼ਰ ਵਰਗੇ ਬਣ ਜਾਂਦੇ ਨੇ। ਆਖੋ ਸਤਨਾਮ। ਉਹਨੂੰ ਕਿਹਾ ਜਾਂਦਾ ਹੈ ਪ੍ਰਭ ਜੀ ਵਸੈ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸਨ ਰਸਨਾ। ਕਿਉਂ? ਕਿਉਂਕਿ ਗੁਰੂ ਨਾਨਕ ਦੇ ਘਰ ਦਾ ਉਹ ਦਾਸ ਬਣ ਗਿਆ। ਉਹ ਗੁਰੂ ਨਾਨਕ ਦੇ ਘਰ ਵਿੱਚ ਨਿਵਾਜਿਆ ਗਿਆ। ਨਿਵਾਜੇ ਅਸੀਂ ਵੀ ਜਾਵਾਂਗੇ ਜਿੱਦਣ ਗੁਰੂ ਕੀ ਮੱਤ ਤੂੰ ਲੈ ਗਿਆਨੇ। ਗੁਰੂ ਦੀ ਮੱਤ, ਗੁਰੂ ਦਾ ਗਿਆਨ, ਗੁਰੂ ਦਾ ਬਚਨ, ਭਗਤ ਬਿਨਾਂ ਉਹ ਡੂਬੇ ਸਿਆਣੇ। ਕਹਿੰਦੇ ਪਿਆਰਿਓ, ਜਦੋਂ ਗੁਰੂ ਦਾ ਗਿਆਨ ਮਿਲ ਜਾਂਦਾ ਹੈ ਨਾ, ਫਿਰ ਦੁਨਿਆਵੀ ਜਿਹੜਾ ਗਿਆਨ ਉਹ ਫਿੱਕਾ ਪੈ ਜਾਂਦਾ। ਆਖੋ ਸਤਨਾਮ। ਮਹਾਰਾਜ ਸੁਣਦੇ ਨੇ ਤੇ ਪੜ੍ਹਦੇ ਹੁੰਦੇ ਆ ਨਾ, ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋਂ ਜੀ
ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ।
ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ। ਮੇਰੇ ਸਤਿਗੁਰ ਬਾਝੋਂ ਜੀ ਹੋਰ ਕੌਣ ਦਿਲਾਂ ਦੀਆਂ ਜਾਣੇ।
ਕਿਉਂਕਿ ਜਿਹੜਾ ਸਤਿਗੁਰ ਨਾਲ ਜੁੜਿਆ ਨਾ, ਉਹ ਤੇ ਫਿਰ ਬੰਦਾ ਇਹ ਕਹਿੰਦਾ, ਜਿਵੇਂ ਧਾਰਨਾ ਚੱਲਦੀ ਹੈ ਨਾ ਨੈਟ ਤੇ ਸਾਡੀ, ਉਹ ਪਤਾ ਕੀ ਕਹਿੰਦਾ ਬੰਦਾ, ਉਹ ਇਹ ਬਚਨ ਬੋਲਦਾ, ਮੇਰਾ ਸਾਥ ਨਾ ਛੱਡਿਓ ਜੀ ਮਾਲਕਾ, ਮੈਂ ਲੜ ਫੜਿਆ ਤੇਰਾ। ਸਾਥ ਨਾ ਛੱਡਿਓ ਜੀ ਮਾਲਕਾ, ਮੈਂ ਲੜ ਫੜਿਆ ਤੇਰਾ।
ਮੇਰਾ ਬਖਸ਼ ਦਿਓ ਜੀ ਮਾਲਕ।